ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. ਤੁਸੀਂ ਦੇ ਓ ਮਾਈ ਗੋਡ, ਘੜੀ ਟੁੱਟ ਚਲੀ ਸੀ।
ਮੇਰੀ ਘੜੀ ਟੁੱਟ ਚੱਲੀ ਸੀ ਗਾਇਜ਼ ਵੀਰੇ।
ਤੇ ਤੁਸੀਂ ਦੇਖ ਸਕਦੇ ਹੋ ਵੀ ਆਹ ਅਸੀਂ ਦੁਪੱਟੇ ਦੀਦੀ ਨੇ ਲਿਆ ਹੋਇਆ ਤੇ ਮੈਂ ਆਪਣੇ ਹੱਥ 'ਚ ਫੜਿਆ ਹੋਇਆ।
ਇੱਕ ਦੁਪੱਟਾ ਹੋਰ ਚਾਹੀਦਾ, ਕਿੱਥੇ ਆ ਉਹ?
ਅਸੀਂ ਬਹੁਤ ਹੀ ਕੋਈ ਖਾਸ ਵੀਡੀਓ ਸ਼ੂਟ ਕਰਨ ਲੱਗੇ ਹਾਂ, ਛੋਟੀ ਜਿਹੀ ਕੋਸ਼ਿਸ਼ ਕਰਨ ਲੱਗੇ ਹਾਂ, ਦੇਖਦੇ ਹਾਂ ਕਾਮਯਾਬ ਹੁੰਦੀ ਕਿ ਨਹੀਂ।
ਆ ਚੁੰਨੀ ਆ। ਹਾਂ, ਆ ਮੈਨੂੰ ਦੇਣੇ ਆ।
ਹਾਂ, ਚੁੰਨੀ ਹੈ। ਤੇ ਲਓ ਜੀ, ਆ ਦੇਖੋ ਇੱਧਰ ਆਪਣੀ ਜਿਹੜੀ ਜਨਤਾ ਹੈਗੀ ਆ, ਰੈਡੀ ਹੋ ਰਹੀ ਹੈ ਸਾਰੀ। ਤੇ ਹੁਣ ਆਪਾਂ ਵੀਡੀਓ ਸ਼ੂਟ ਕਰਦੇ ਹਾਂ ਤੇ ਤੁਸੀਂ ਦੱਸਿਓ ਸਾਰੇ ਜਾਣੇ ਵੀ ਤੁਹਾਨੂੰ ਕਿਵੇਂ ਲੱਗੀ। ਇਹ ਸਾਡੇ ਕੈਮਰਾਮੈਨ ਨੇ ਸਾਰੇ। ਚਲੋ
ਆ ਦੇ ਮੈਂ ਤੇ ਲਈਏ।
ਚੱਲ ਉਹ ਉਹ ਮੂਹਰੇ ਐਕਟਿੰਗ ਕਿਹਨੇ ਕਰਨੀ ਜਿਹੜੀ ਜ਼ਬਰਦਸਤ ਹੈ?
ਮੈਂ ਕਰਦੀ ਹਾਂ।
ਉਹ ਗਗਨ ਕਰੂਗੀ, ਬਾਕੀ ਪਹਿਲਾਂ ਆਪਾਂ ਬਹਿ ਕੇ ਉਹ ਬਣਾ ਲਈਏ ਜਿਹੜੀ ਦੂਜੀ
ਹਾਂ, ਵੇਖੋ ਐਕਟਰ ਦੇਖੋ ਕਿੱਡੇ ਫੇਮਸ ਹਸਤੀਆਂ ਨੇ। ਡਾਊਨ ਟੂ ਅਰਥ। ਹਾਂ
ਅਰਥ ਡਾਊਨ ਟੂ ਅਰਥ।
ਹਾਂ, ਡਾਊਨ ਟੂ ਅਰਥ।
ਡਾਊਨ ਤੇ ਆ, ਡਾਊਨ ਹੀ ਆ ਤੇ ਅਪ ਤੇ ਹੀ ਆ।
ਅਰਥ ਤੇ ਹੀ ਆ, ਹੋਈ ਕਿਤੇ ਨਹੀਂ ਹੈਗੇ ਹੋਰ, ਅਰਥ ਤੇ ਹੀ ਆ। ਚਲੋ ਵੀ ਕੈਮਰਾਮੈਨ, ਕੈਮਰਾਮੈਨ ਦੇਖੋ, ਇਹ ਸਾਡੇ ਆਏ ਹੋਏ ਨੇ ਨਿਊਜ਼ੀਲੈਂਡ ਤੋਂ। ਇਹ ਕੈਮਰਾਮੈਨ ਸਾਡੇ ਇੰਡੀਅਨ ਹੀ ਨੇ, ਕਿਉਂਕਿ ਦੇਖੋ ਤੁਹਾਨੂੰ ਲੱਗ ਰਿਹਾ ਪਰਨੀਤ ਟੌਰ ਦੇਖੋ ਇਹਨਾਂ ਦੀ ਇੰਡੀਅਨਸ ਦੀ। ਹਾਂਜੀ ਬਈ ਫੋਰਨਰਸ ਆਜੋ ਬੱਚੇ, ਚਲੋ ਖੜੇ ਹੋਵੋ। Oh my God, we all are so excited, too much excited. ਪਾਇਆ ਕੱਪੜੇ ਸੁੱਕਣੇ ਪਾਣੇ ਹੀ ਸੁੱਕ ਜਾਂਦੇ।
ਉਹ ਪਹਿਲਾਂ
ਤੇ ਸੈਟਅਪ ਜਿਹੜਾ ਹੈਗਾ ਉਹ ਲੱਗ ਚੁੱਕਿਆ, ਟੁੱਟਿਆ ਹੋਇਆ ਮੰਜਾ ਆ। ਵਾਹ ਜੀ ਵਾਹ, ਵਾਹ ਜੀ ਵਾਹ।
ਦਮਨ ਕੈਮਰਾ ਲਾਇਆ
ਇੱਕ ਐਕਟਰ ਵੱਡੇ ਐਕਟਰ ਨਾਲ ਸੋਹਣਾ, ਵੱਡਾ ਐਕਟਰ ਛੋਟੇ ਐਕਟਰ ਨਾਲ ਸੋਹਣਾ, ਤੇ ਉਸ ਤੋਂ ਵੀ ਛੋਟਾ ਹੋਰ ਸੋਹਣਾ।
ਸੋਹਣਾ ਸੋਹਣਾ ਚੜਿਆ ਪਿਆ ਏ।
ਸੋਹਣੇ ਤੇ ਸੋਹਣਾ ਐਕਟਰ ਚੜਿਆ ਹੋਇਆ।
ਉਹ ਸ਼ੀਸ਼ਾ ਬੰਦ ਹੋਣਾ, ਮੈਂ ਤਾਂ ਸ਼ੀਸ਼ਾ ਵੇਖੀ ਨਾ ਮੈਂ ਕਿਹਾ।
ਕਿੰਨੇ? ਨਹੀਂ ਨਹੀਂ, ਚੀਜ਼ਾਂ ਨਹੀਂ ਵੇਖਣਾ ਹੈਗਾ।
ਨਹੀਂ ਤਾਂ ਆ ਜਾ ਕਾਰ ਬੈਠਣਾ।
ਗਿੱਧਾ ਪਾਣਾ ਇੱਥੇ ਤੁਸੀਂ ਕੀ ਕਰਨ ਦੀਆਂ ਜੇ?
ਅਰੇ ਉਹ ਦੂਜੀ ਉਹ ਦੂਜੀ ਵਿਆਹ ਕੇ ਗਿੱਧੇ ਵਾਲੀ ਅੱਡ ਹੈ,
ਉਹ ਚ ਕਿੱਦਾਂ ਨਹੀਂ ਹੈਗਾ, ਉਹ ਬਹਿ ਕੇ ਹੀ ਉਹ।
ਗਿੱਧਾ ਪਾਣਾ ਇੱਥੇ ਤੁਸੀਂ ਕੀ ਕਰਦੀਆਂ?
ਗਿੱਧੇ ਵਾਲੀ ਅੱਡ ਹੈ। ਬੈਠ ਅਮਨ।
ਅੱਛਾ,
ਨਹੀਂ ਤਾਂ ਕੀ ਕਰਨਾ ਪਹਿਲਾਂ ਦੱਸੂਗਾ ਵੀ ਤਾਂ ਉਹਨੂੰ ਕਹਿ ਆ ਕੇ ਦੱਸ ਤਾਂ ਸਹੀ ਕੀ ਕਰਨਾ।
ਕੈਮਰਾਮੈਨ ਜੀ ਆਓ ਜੀ, ਆਓ ਜੀ। ਤੇ ਬੀਬੀ ਜਗੀਰ ਕੌਰ ਨੇ ਐਨਕਾਂ ਲਾ ਲੀਆਂ ਕਾਲੀਆਂ।
ਦਮੂ ਉਧਰ ਨਾ ਬਈ ਫਤਿਹ।
ਫਤਿਹ ਟੁੱਟ ਜੂ ਪੁੱਤ, ਇਹ ਟੁੱਟ ਜੂ ਖਾਂਡੇ, ਟੁੱਟ ਜੂ ਪੁੱਤ।
ਅਮਨ ਤੂੰ ਮੇਰੇ ਨਾਲ ਕਰ, ਗਗਨ ਵਿਚਾਲੇ ਬੈਠੂਗੀ, ਆ ਜਾ।
ਕਰਾਣਾ ਕੀ, ਮੈਨੂੰ ਤੇ ਤੁਸੀਂ ਦੱਸਿਆ ਨਹੀਂ ਕੁਛ।
ਗਗਨ ਨੇ ਤਾਂ ਕਰਨਾ ਨਹੀਂ, ਮੈਂ ਤਾਂ ਬਸ ਤੁਹਾਡੇ ਨੂੰ ਵੇਖਣਾ, ਮੈਂ ਕੋਈ ਨਹੀਂ ਕਰਨਾ।
ਅੱਛਾ ਚੱਲ ਆ ਫਿਰ ਗਗਨ।
ਅੱਛਾ, ਮੈਂ ਬੋਲਣਾ, ਵਾਹ ਜੀ ਵਾਹ, ਲੀਡ ਐਕਟਰ।
ਉਹ ਨਹੀਂ ਆਂਦਾ।
ਪਰਨੀਤ।
ਤਰੀਲ ਕਿੰਨੇ ਬਣਾਣੀ ਏ?
ਆਹ ਵੇਖੋ, ਐ ਨੂੰ ਤਰਲੇ ਮਾਰਨੇ ਪੈਂਦੇ। ਤੁਸੀਂ ਕਹਿੰਦੇ ਨਾ ਗਗਨ ਦੀਦੀ ਐ ਕਰੋ, ਗਗਨ ਦੀਦੀ ਆ ਦੇਖੋ, ਵੀਡੀਓ ਸ਼ੂਟ ਕਰਨ ਲਈ ਕੋਈ ਆਉਂਦਾ ਨਹੀਂ ਹੈਗਾ।
ਬੁਲਾ ਕੇ ਲਿਆ। ਨਹੀਂ ਕਾਹਤੋਂ ਨਹੀਂ ਆਉਂਦੇ ਉਹ?
ਆ ਗਿਆ, ਆ
ਸਾਨੂੰ ਦੱਸ ਕੇ ਤਾਂ ਕੋਈ ਤੂੰ ਆ
ਮੇਰੀ ਗੱਲ ਤਾਂ ਸੁਣੋ, ਤਿੰਨ ਜਾਣੇ ਤੁਸੀਂ, ਇੱਕ ਫੋਨ ਤੇ ਵੀਡੀਓ ਨਾ ਬਣਾ ਲਓ ਫਿਰ।
ਗਿਆ ਜੀ, ਆ ਗਿਆ, ਆ ਗਿਆ ਜੀ, ਆ ਗਿਆ। ਹਾਂਜੀ,
ਹੋਏ ਹੈ ਤੇ ਤੂੰ ਦੱਸੇਗਾ।
ਤਿੰਨਾਂ ਨੇ ਬਹਿਣਾ ਨਾ ਸੀ ਇੱਥੇ ਹੀ।
ਮੈਂ ਤੇ ਬਣਾਉਣੀ ਨਹੀਂ ਹੈਗੀ, ਮੈਂ ਤੇ ਵਿੱਚ ਬਹਿਣਾ ਇਹਨਾਂ ਦੇ। ਮੈਂ ਕਹਿੰਦੀ ਲੁਧਿਆਣੇ ਜੱਟੀ ਨੱਚੇ, ਪਟਿਆਲਾ ਗੜਕੜ ਵੇ।
ਤੂੰ ਮੂੰਹ ਵੱਲ, ਤੂੰ ਕਾ ਮੂੰਹ ਵੱਲ ਵੇਖਣਾ? ਗਿੱਧਾ ਤਾਂ ਖੜੇ ਹੋ ਕੇ ਪਾਉਣਾ। ਹਾਏ ਰੱਬਾ, ਏਦਾਂ ਹੀ ਕਰਨਾ ਹੁੰਦਾ ਹੈਗਾ ਜੁੜਾ ਬਿਨਾਂ ਰਬੜ ਬੈਂਡ ਤੋਂ।
ਲੈ ਰਬੜ ਬੈਂਡ ਲਿਆਈ ਗਗਨ। ਰੀਲਾਂ ਸ਼ੂਟ ਹੋ ਰਹੀਆਂ ਨੇ, ਇੰਜੋਏ ਹੋ ਰਿਹਾ। ਜਿਹੜੀ ਵਿਚਾਰੇ ਜਿਨ੍ਹਾਂ ਦੀ ਲਾਈਫ ਬੜੀ ਟੈਨਸ਼ਨ
ਨਹੀਂ ਪੁੱਛੀ ਹੈਗੀ।
ਉਹਨੇ ਕੈਮਰਾ ਬਣਾ
ਮਜੀਠੀਆ ਸਾਹਿਬ ਨੂੰ ਆਉਂਦਾ ਕੈਮਰਾ ਫੜਾਤਾ। ਹਾਏ ਹਾਏ,
ਆਹ ਕੀ ਮੁੰਡਾ ਤਿਆਰ ਕਰਨ ਲੱਗੇ ਪਏ ਆ।
ਮੁੰਡਾ ਤੇ ਮੈਂ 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 ਮੁੰਡਾ ਤੇ ਮੈਂ ਬਣਨਾ ਸੀ ਸੋਨੂੰ, ਮੁੰਡਾ ਤੇ ਮੈਂ ਬਣਨਾ ਸੀ, ਮੁੰਡਾ ਮੈਂ ਬਣਨਾ ਸੀ,
ਕੁੜੀਆਂ ਤਿਆਰ ਕਰ। ਇਹ ਮੇਰਾ ਮੁੰਡਾ ਸੀ। ਨਹੀਂ ਨਹੀਂ, ਇਹਨੇ ਬਣਨਾ, ਆਪਾਂ
ਆਹੋ,
ਲੰਬਾ ਉੱਚਾ ਮੁੰਡਾ।
ਅੱਗੇ ਦੋਵਾਂ ਦੀਆਂ।
ਮੈਨੂੰ ਤੂੰ ਤਾਂ ਨਾ ਮਿਲਣ ਆ ਜਾਏਗੀ ਤੇ ਬਾਲਾ ਵੱਡਾ ਹੋ ਗਿਆ ਸਾਨੂੰ ਇਹ ਤਾਂ ਕੰਮ।
ਆਪਾਂ ਵੀਡੀਓ ਸ਼ੂਟ ਕਰਨੀ ਹੋਣੀ ਤੇ ਵੱਡਾ ਹੀ ਚਾਹੀਦਾ ਫਿਰ।
ਚਲੋ।
ਲੋ, ਇਹ ਵੀਡੀਓ ਸੁਨੰਦਾ ਸ਼ਰਮਾ ਨੂੰ ਭੇਜ ਦਿਓ, ਮੈਂ ਉਹਦੀ ਆਵਾਜ਼ ਕੱਢ ਕੇ ਦਿਖਾਉਣੀ ਹੁਣ ਤੁਹਾਨੂੰ।
ਗਾਇਜ਼ ਵੀਰੇ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ।
ਬੰਨਿਆ ਹੋਇਆ।
ਕੀ ਹੋ ਰਿਹਾ ਹੈ? ਇਹ ਸਭ ਕੀ ਹੋ ਰਿਹਾ ਹੈ?
ਦਰਸ਼ਕ।
ਨਹੀਂ ਹੈ ਮਾੜਾ ਚੁੱਪ
ਏਦਾਂ ਰਹਿਣ ਦੋ, ਏਦਾਂ ਹੀ ਠੀਕ ਹੈ।
ਫਤਿਹ ਬੜਕਾ ਮਾਰ ਲੋ।
ਮੇਰਾ ਬੜਕਾ ਲਾਂਦਾ।
ਜਾ ਲਿਆ ਚੱਕ ਕੇ। ਨਹੀਂ ਆ ਮੈਂ ਨਹੀਂ ਤੇਤਰਾ ਮੇਤਰਾ ਨਾ ਉਹ ਜੋ
ਚਲੋ।
ਓ ਮਾਈ ਗॉड,
ਇੱਧਰ ਸਾਨੂੰ ਵੇਖਣਾ।
ਮੇਰਾ ਪਿੰਡ ਸ਼ਾਇਲੀ,
ਕਿਲਿੰਗ।
ਹਾਂ ਹਾਂ
ਨਾਮ ਮੇਰਾ ਗੋਦਾ, ਠੀਕ ਹੈ?
ਕਿੱਡਾ ਸੀਰੀਅਸ ਹੋਇਆ ਬੰਦਾ।
ਪਾਪੇ ਦਾ ਨਾਮ ਮੇਰਾ ਕੈਲਾ, ਠੀਕ ਹੈ?
ਕੈਲਾ।
ਯਾਰ, ਕਿਉਂ ਅੱ- ਅੱਗੇ ਪਿੱਛੇ ਕਰ ਰਹੇ ਹੋ?
ਹਾਂ,
ਫਤਿਹ, ਚੁੱਪ ਹੋਵੋ।
ਮੰਮੀ ਆ ਗਈ।
ਪਰ ਚੁੱਪ,
ਆਵਾਜ਼ ਨਹੀਂ ਸੁਣਦੀ ਹੈਗੀ ਫਿਰ ਯਾਰ।
ਹਾਂ, ਹੌਲੀ ਬੋਲੋ ਯਾਰ।
ਮੈਂ ਫੇਰ ਕਰੋ।
ਤੁਸੀਂ ਰੌਲਾ ਘੱਟ ਪਾਓ।
ਚੁੱਪ, ਰੌਲਾ ਘੱਟ ਪਾਓ ਯਾਰ।
ਉਧਰ ਇੱਧਰ ਦੇਖੋ ਸਿੱਧਾ ਕੈਮਰੇ 'ਚ।
ਪਿੰਡ ਮੇਰਾ ਸ਼ਾਇਲੀ।
ਹਾਂ, ਫਿਰ ਸਾਨੂੰ ਤਾਂ ਲੋੜ
ਆਰਾਮ ਨਾਲ ਬੋਲਣਾ ਹੈ।
ਠੀਕ ਹੈ। ਪਿੰਡ ਸ਼ਾਇਲੀ, ਨਾਮ ਮੇਰਾ ਗੋਦਾ, ਪਾਪੇ ਦਾ ਨਾਮ ਮੇਰੇ ਦਾ ਕੈਲਾ, ਸੁਨੰਦਾ ਤੇ
ਕੈਲਾ।
ਮੈਂ ਤੁਹਾਨੂੰ ਪੰਜ। ਹਾਂਜੀ, ਕੀ ਹੋ ਗਿਆ ਜੀ ਤੁਹਾਨੂੰ ਇੱਧਰ?
ਉਹ ਅਕਾਊਂਟ ਬੰਦ ਕਰਤਾ ਮੇਰਾ ਇੰਸਟਾਗ੍ਰਾਮ ਦਾ।
ਓ ਮਾਈ ਗॉड। ਤੇ ਲੋ ਜੀ, ਇੱਧਰ ਰਾਜਾ ਬੇਟਾ ਦਾ ਕੇਕ ਰੈਡੀ ਹੈ ਤੇ ਅਸੀਂ ਲੱਗੇ ਹਾਂ ਜੀ ਕੇਕ ਕੱਟਣ।
ਕੀ ਕਰਾਂ ਹੁਣ? ਲੌਗਇਨ। ਕੰਨਿਆ ਤੋਂ ਭਾਂਡੇ ਨਹੀਂ ਮੰਜਵਾਣੇ ਚਾਹੀਦੇ ਕਹਿੰਦੇ।
ਕਿੱਡੀ ਕੀ ਗੱਲ ਹੈ ਬੇਟੇ, ਧੀਆਂ ਧਿਆਣੀਆਂ ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਨੇ।
ਨਹੀਂ, ਵੈਸੇ ਮੰਜਵਾਣੇ ਨਹੀਂ ਚਾਹੀਦੇ, ਮੈਨੂੰ ਤਾਂ ਕੀ ਹੁੰਦਾ ਮੰਜਦੇ ਨੂੰ।
ਅੱਛਾ ਜੀ, ਓ ਹੋ ਹੋ ਹੋ। ਚਲੋ ਛੇਤੀ ਕਰੋ, ਛੇਤੀ ਕਰੋ। ਓਹੋ, ਅਮਨ ਦੀ ਚੂਜੀਆਂ ਰਹਿ ਗਈਆਂ ਸੀ ਪਾਣੋ।
ਸ਼ੁਕਰ ਕਰ ਅੱਜ ਪਹਿਲਾਂ ਲੱਭ ਗਈਆਂ, ਇਹ ਤਾਂ ਮੈਨੂੰ ਐਂਡ ਤੇ ਲੱਭ ਜਾਂਦੀਆਂ।
ਕਿੱਡੇ ਕ੍ਰੌਕਸ ਪਾਏ ਨੇ।
ਲੈ ਤੁਸੀਂ ਇਹ ਸਮਝੋ ਵੀ ਮੈਂ ਹੈਗਾ ਰਾਜਾ ਤੇ ਮੈਂ ਕੱਟੂਗਾ ਕੇਕ,
ਬਸ ਠੀਕ ਆ, ਠੀਕ ਆ।
ਮੈਂ
ਠੀਕ ਹੈ?
ਤੁਸੀਂ ਫਤਿਹ ਵਾਂਗੂ ਪੰਗਾ ਪਾ ਲਓ, ਮੈਂ ਕੱਟੂਗਾ
ਕੱਟੂੰਗਾ,
ਹਾਂ, ਤੁਸੀਂ ਫਤਿਹ ਅੰਕਲ ਲੜਾਈ ਕਰ ਲਿਓ
ਕੇਕ।
ਮੈਂ ਕੱਟੂੰਗਾ, ਮੈਂ ਕੱਟੂੰਗਾ।
ਹੁਣ। ਲੋ ਆ ਗਿਆ ਜਾਨੀ ਦੁਸ਼ਮਣ ਆ ਗਿਆ।
ਜਿਹਨੇ ਪਹਿਲਾਂ ਬੋਲਦਾ ਨਾ ਕੱਟੂੰਗਾ, ਉਹ ਕੱਟੂੰਗਾ ਦੂਜਾ।
ਫਤਿਹ ਯਾਰ, ਤੂੰ ਹਰ ਵਾਰ ਤੂੰ ਕੇਕ ਕੱਟਦਾ ਯਾਰ, ਕਿਉਂ?
ਮੈਂ ਕੱਟੂੰਗਾ, ਮੈਂ ਕੱਟੂੰਗਾ।
ਐ ਪਰ ਰਾਜੇ ਨੂੰ ਵੀਡੀਓ ਕਾਲ ਲਾ ਕੇ ਕਹਿੰਦੇ ਆ, ਰਾਜਾ ਮਾਮਾ ਹੀ ਕੱਟੂਗਾ। ਫਤਿਹ, ਰਾਜੇ ਮਾਮੇ ਨੂੰ ਵੀਡੀਓ ਕਾਲ ਲਾ।
ਹਾਂ, ਰਾਜ ਨੂੰ ਕਹੀਂ ਚਾਕੂ ਤੇ ਹੱਥ ਰੱਖ ਲੈ ਇਧਰੋਂ।
ਫਿਰ ਕਿਵੇਂ ਕਿਵੇਂ ਕੱਟਣਗੇ? ਉਹ ਤਾਂ ਕੈਨੇਡਾ ਨਹੀਂ, ਉਹ ਤਾਂ ਕੈਨੇਡਾ ਨਹੀਂ, ਕਿਵੇਂ ਕੱਟਣਗੇ?
ਆਹੋ, ਹੈ ਕੋਈ ਗੱਲ ਨੀ, ਰਾਜੇ ਮਾਮੇ ਨੂੰ ਕਵਾਂਗੇ ਵਿਆਹ। ਭਾਜੀ ਦੇ ਐ ਮੈਂ ਕਹਿੰਦੀ ਸੱਚੀ ਭਾਜੀ ਦਾ ਹੀ ਬਰਥਡੇ ਹੁੰਦਾ।
ਲਿਆਓ
ਉੱਤੇ ਕੀ ਲਿਖਿਆ ਦੇਖੋ,
ਉੱਤੇ ਕੀ ਲਿਖਿਆ?
ਰਾਜਾ ਬੇਟਾ।
ਰਾਜਾ।
ਆਈਫੋਨ।
ਮੈਂ ਕਿਹਾ ਜਾਵਾਂ ਤੇ ਗੋਲ ਜਾ।
ਨਾ ਨਾਲ ਰਾਜੇ ਨੂੰ ਫੋਨ ਲਾਈਏ। ਚੱਕੋ ਜੀ, ਰਾਜਾ ਭਾਵੇਂ ਫੋਨ ਵੇਖ ਕੇ ਮੂੰਹ ਪਰੇ ਕਰ ਲੈ। ਹੈਲੋ ਰਾਜੇ ਬੇਟੇ, ਏ Happy birthday to you.
ਹੈਪੀ ਬਰਥਡੇ ਰਾਜੇ ਬੇਟੇ। ਕਰਦਾ ਕਰਦਾ ਲਿਆਉਂਗਾ ਸਾਰਿਆਂ ਨੂੰ ਤੁਸੀਂ ਪ੍ਰਧਾਨ ਸਾਹਿਬ ਇੱਥੇ।
ਆਜੋ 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 ਭਾਈ ਆਜੋ।
ਪ੍ਰਧਾਨ ਸਾਹਿਬ ਕਹਿੰਦੇ ਵੀ ਮੰਨ ਲਓ ਮੈਂ ਰਾਜਾ ਬੇਟਾ ਹੀ ਆ।
ਹਾਂ,
ਮਾਮੂ ਆ ਦੇ ਸੱਪ ਲਿਖਿਆ,
ਰੱਖੋ ਯਾਰ,
ਹੈ
ਸੋਨੂੰ
ਮਾਮੂ ਆ ਦੇ ਸੱਪ ਲਿਖਿਆ।
ਮੈਂ ਮੈਂ ਤਿਆਰੀ ਕਰਨ ਦੀ ਆ।
ਸੋਨੂ ਡਰੈਸ।
ਇੱਥੇ ਕੱਟਣਾ ਏ।
ਆ ਜਾ ਫਿਰ ਕੰਦਰ ਕੰਦਰ ਸਗਨ,
ਉਧਰ ਲੈ ਕੇ ਆਓ।
ਲੈ
ਕੰਦਰ ਸਗਨ ਵੀ ਲੈ ਲੈਣਾ ਨਾਲ ਲੱਗਦਾ। ਆ ਜਾਓ, ਆ ਜਾਓ, ਆ
ਹਾਂ ਲਿਆਓ।
ਚਲੋ ਭਾਜੀ,
ਜਾਓ, ਆ ਜਾਓ, ਆ ਜਾਓ। ਜਿਹੜਾ ਸੌ ਰੁਪਇਆ ਦੇ।
ਉਹ ਤਾਂ ਫਟਾਫਟ ਖੜਾ ਹੋ ਗਿਆ ਦੇਖੋ।
ਭਾਜੀ ਅਮਨ ਦੇ ਕਹਿਣੇ ਤੇ ਚੱਲਦਾ ਹੈ।
ਪਾਪਾ ਤੂੰ ਕੱਲਾ ਚਲਾ ਲੈਣਾ।
ਚੱਲ।
ਫਤਿਹ, ਸਪੂਨ ਵੀ ਚੱਕ ਕੇ ਲਿਆਓ ਨਾਲ। ਚਲੋ ਹੁਣ
ਮੈਂ ਮੈਂ ਖਾ ਜੂੰਗਾ ਨਹੀਂ ਤਾਂ ਫਿਰ।
ਓਏ ਹੌਲੀ, ਰੌਲਾ ਨਹੀਂ ਪਾਣਾ।
ਆ ਜਾਓ ਤੁਹਾਨੂੰ ਦੇ
ਤਾੜੀਆਂ ਮਾਰਨੀਆਂ ਖੁੱਲ ਕੇ।
ਹਾਂ
ਕੌਲੀਆਂ ਤੇ ਲੈ ਆਓ ਮੁੜ ਕੇ ਫੜ ਦੇ ਨੇ।
ਏਦਾਂ ਮਾਰਨੀਆਂ ਨੇ ਤਾੜੀਆਂ।
ਚਲੋ।
ਪਤਾ ਲੱਗੇ।
ਮੰਮੀ ਨੇ ਮੱਤੀ ਕੱਟ
ਮੰਮੀ ਫਤਿਹ,
ਏਦਾਂ ਏਦਾਂ ਮਾਰਨੀਆਂ ਨੇ।
ਆ ਚੁੰਨੀ ਫੜਾ ਦੋ, ਚੁੰਨੀ ਫੜਾ, ਕੇਕ ਬੁਲਾ ਦਿਓ।
ਉਰੇ ਆ ਜਾ ਯਾਰ।
ਮੰਮੀ ਕੇਕ ਕੱਟਣਾ ਰਾਏ ਦੇ ਬਰਥਡੇ ਦਾ, ਠੀਕ ਹੈ?
ਲੈ ਮੋਮਬੱਤੀ ਤੇ ਲਾਓ,
ਮੈਂ ਤਾਂ ਖਾਣਾ ਯਾਰ, ਆਪ ਹੀ ਕੱਟ।
ਮੋਮਬੱਤੀ ਤੇ ਲਾਓ।
ਮੋਮਬੱਤੀ ਹੱਥ ਲੱਗਣਾ।
ਕੋਈ ਗੱਲ ਨਹੀਂ, ਏਦਾਂ ਹੀ ਫੂਕ ਮਾਰ ਲਓ।
ਲੈ ਇਹ ਟਾਈਮ ਪਾਸ ਹੀ ਕਰਨ ਦੇ ਯਾਰ।
ਮੋਮਬੱਤੀ ਲਿਆਉਣੀ ਭੁੱਲ ਗਿਆ ਤੋਂ।
ਹੁਣ ਮੇਰੇ ਖਾ
ਇਹ ਤਾਂ ਗੱਲ ਗਲਤ ਹੈ।
ਯਾਰ ਆਹ ਕੀ ਗੱਲ?
ਨਹੀਂ, ਜਦੋਂ ਕੱਟਾਂਗੇ ਉਦੋਂ ਕਰ ਦਾਂਗੇ।
ਚੱਲ ਅਮਨ, ਆਪਾਂ ਸਾਈਡ ਤੇ ਹੋ ਜੀ ਯਾਰ, ਫਤਿਹ ਨੂੰ ਕੱਟ ਲੈਣੇ ਇਕੱਲੇ ਨੂੰ।
ਪਰ ਚੱਕ ਨੂੰ ਫੜਿਆ।
ਨਹੀਂ ਨਹੀਂ ਭਾਜੀ, ਫੜੋ ਤੁਸੀਂ ਵੀ ਨਾਲ ਚਲੋ।
ਚਲੋ ਬਰਥਡੇ,
ਡੈਡੀ ਬੁਲਾ।
ਔਰ ਰੁਕ ਜਾ।
ਚਲ।
ਉਈ ਰੈਡੀ ਸਟੈਡੀ India ਗੋ।
Ready, go. Happy
ਰਾਜਾ ਬੇਟਾ।
Happy
Happy
birthday, happy
birthday
birthday
birthday to ਰਾਜਾ ਬੇਟਾ।
ਰਾਜਾ ਬੇਟਾ, happy
happy birthday
ਇਹ ਕੱਟਾ।
birthday, happy birthday to you,
birthday. ਚਲੋ ਬਸ ਬਸ। ਇਹ
ਉਹ ਬਸ।
happy birthday to you, happy birthday to ਲੈ ਲੈ ਹੈ ਲੋਕੇਸ਼ਨ ਸੁਣਾ ਦੇ, ਕੋਈ ਚੀਜ਼ ਹੁੰਦੀ ਫਤਿਹ।
to to to. ਅੱਜ ਭਾਜੀ ਮਜੀਠੀਆ ਸਾਹਿਬ ਬਣੇ ਹੋਏ ਨੇ।
ਹਾਂ, ਅੱਜ ਨਹੀਂ ਪੜੇ ਅਸੀਂ ਪਹਿਲਾਂ ਸਵੇਰੇ।
ਆ ਸਾਲੇ ਦਾ ਬਰਥਡੇ ਆ।
ਆ ਜਾਓ।
ਹੋਰ ਅੱਜ ਫਿਰ ਸਾਲੇ ਦਾ ਬਰਥਡੇ ਆ।
ਇੱਥੇ ਤਾਂ ਤੁਹਾਡੇ ਮੂੰਹ ਪਾ ਕੇ ਖਾ
ਲੈ ਫਤਿਹ ਲੈ।
ਓਏ ਹੌਲੀ।
ਓ ਕਿਉਂ ਬੰਦ ਚਾਬੀ ਵਾਲੇ ਬਾਂਦਰਾਂ ਨੂੰ ਤਾੜੀਆਂ ਮਾਰੀ ਜਾਣਾ?
ਗੇ-
ਚਲੋ ਬਈ, ਆ ਜਾਓ, ਆਓ ਮੇਰੇ ਮੂੰਹ 'ਚ।
ਕੱਢ ਦੋ ਤੁਹਾਡੇ ਮੂੰਹ 'ਚ ਪਾ।
ਨਾ ਮੇਰੇ ਮੂੰਹ 'ਚ ਪਾਓ ਵਾਵਾ ਟਾਈਮ ਕਿਤੇ ਬਾਹਰ ਇਹ ਕਿ ਘੜੀ ਆਈ
ਸੱਜ ਅੱਛਾ ਲੈ ਅਮਨ, ਵਰੇ ਵਰੇ ਵਾਲਾ ਦਿਨ ਲੇਟ ਆਉਣਾ ਨਾ।
ਲੈ ਫ- ਫਤਿਹ ਨੂੰ ਕੈਮਰੇ ਰਾਹੀਂ ਖਵਾਓ ਉਹਨੂੰ, ਅਮਰਤ ਨੂੰ
ਮਾਰਚ ਤੇ ਆਉਣਾ।
ਦੇਖੋ।
ਕੈਮਰੇ ਰਾਹੀਂ ਖਵਾਓ।
ਲੰਮੇ ਆ ਕਿਤੇ ਮੈਨੂੰ ਮਾਰ ਲੱਗੀ।
ਹਾਂ ਸੋਨੂ, ਅਮਰਤ ਨੂੰ ਕੇਕ ਖਵਾਓ ਭਾਈ।
ਖੜ ਜਾ, ਮੈਂ ਰਾਜੇ ਨੂੰ ਖਵਾ ਲਾਂ।
ਰਾਜ ਤੇਰਾ ਨਾਂ ਤਾਂ ਤੇਰਾ ਕੀ ਲਿਖਾਇਆ ਹੋਇਆ?
ਰਾਜੇ ਤੇਰਾ ਨਾਂ ਦੇ ਕੀ ਲਿਖਾਇਆ ਹੋਇਆ, ਖੜ ਜਾ।
ਤੂੰ ਹੁਣ ਮੈਂ ਦਿਓ ਬਣਾ। ਉਈ
ਆ ਲੈ
ਆ ਦੇਖੋ ਜੀ,
ਸਾਡੇ ਮਾਮੇ ਦੇ ਕਿੰਨੇ।
ਰਾਜੇ, ਰਾਜੇ ਲੱਗੇ।
ਕੇਕ ਆ ਲੈ।
ਲੈ ਰਾਜੇ ਕੇਕ ਖਾ।
Happy birthday.
ਖਾ ਲਿਆ ਖਾ ਲਿਆ, ਮੂੰਹ ਅੱਡ ਕੇ ਬੈਠਾ।
ਆਏ ਗਏ ਸਾਡੇ ਰਾਜੇ ਬੇਟੇ ਦਾ ਬਰਥਡੇ, ਸਾਨੂੰ ਦੋ ਵਧਾਈਆਂ ਜੀ।
ਰਾਜੇ ਨੂੰ ਕਹੇ ਵਧਾਈਆਂ ਦਈਏ।
ਲੈ ਰਾਜੇ ਇੱਧਰ ਦੇਖ ਰਹੇ ਨੇ, ਕਰ ਬੋਲੋ।
ਵਧਾਈਆਂ ਰਾਜੇ।
ਬੋਲੋ ਹੈਪੀ ਬਰਥਡੇ।
ਹੈਪੀ ਬਰਥਡੇ ਪੁੱਤ, ਹੈਪੀ ਬਰਥਡੇ।
ਲਿਆਓ ਕੌਲੀ ਲਿਆਓ।
ਵੇ ਖੜ ਜਾ, ਵੇ ਕੌਲੀਆਂ ਲੈ ਆਉਣੀ।
ਫੜ ਜੋ ਕੌਲੀਆਂ ਮੂੰਹ।
ਕੌਲੀਆਂ ਨੂੰ ਕੀ ਖਵਾ ਲੈ ਤੁਹਾਨੂੰ।
ਜਿਹਦਾ ਬਰਥਡੇ ਆ, ਉਹਨੂੰ ਉਹਨੂੰ ਵੀ ਖਵਾ ਦੋ।
ਆ ਮੰਮੀ ਨੂੰ ਖਵਾ ਦੋ ਮੂੰਹ ਉਧਰ।
ਬਰਥਡੇ ਬਰਥਡੇ।
ਅਸੀਂ ਤੇ ਆਪਦੇ ਕੰਮ ਨੂੰ ਲੈਂਦਾ ਕਿਸੇ ਭੁੱਖਿਆ।
ਚਲੋ ਚਲੋ ਬਈ, ਉਹ ਲਿਆਓ, ਕੌਲੀ ਲਿਆਓ।
ਹਾਏ ਤੁਸੀਂ ਕਿਵੇਂ ਪਏ, ਕੇਕ ਨਹੀਂ ਕਦੇ ਵੇਖਿਆ?
ਲਿਆਓ ਕੇ ਕੌਲੀਆਂ ਲਿਆਓ।
ਆ
ਸੋਨੂੰ ਐਂ ਖਵਾ ਦੇ ਸਾਰਿਆਂ ਨੂੰ, ਦਮੂ ਤਾਂ ਮੈਨੂੰ ਖਵਾ ਦੇ।
ਯਾਰ ਤੇ ਉੱਧਰ ਕੋਈ
ਓਏ
ਕੁਲਵਿੰਦਰ ਉਰੇ ਕਲੇਸ਼ ਪੈ ਜਾਣਾ।
ਦੇ ਦੋ ਆਈਆਂ ਨੂੰ।
ਨਹੀਂ, ਇੱਥੇ ਹੀ ਨਹੀਂ ਅਜੇ।
ਮੇਰਾ ਬਰਥਡੇ ਅੱਜ।
ਮੇਰਾ
ਉਹ ਤੇਰਾ ਬਰਥਡੇ ਭੈਣੇ।
ਉਹ ਤਾਂ ਪਾਪੇ ਉਹਦਾ ਮਾਮੇ ਦਾ ਏ।
ਸਾਨੂੰ ਵੀ ਖਵਾ ਦੇ।
ਫਤਿਹ ਉਹਨਾਂ ਦਾ ਵੀ ਮਾਮਾ ਏ, ਉਹਨਾਂ ਦਾ ਵੀ ਮਾਮਾ ਏ।
ਹਾਂ ਤੂੰ ਰਹਿਣਾ ਖਾਣਾ ਜੋ ਇਸ ਟਾਈਮ।
ਉਹ ਨਹੀਂ ਯਾਰ।
ਹੋਰ ਉਹ ਵੀਡੀਓ ਪਤਾ ਕਿੰਨੇ ਮੈਨੂੰ ਲੱਗਦਾ ਸਟੂਡੈਂਟ ਵੇਖਣ ਦੇ ਮੇਰੇ ਜਿਹੜੀ ਤੁਸੀਂ ਪਾਈ।
ਕਿਹੜੀ?
ਅਜੇ ਤਾਂ ਮੇਰੀ ਜੂੜੇ ਵਾਲੀ ਪਾਣੀ, ਉਦੋਂ ਕੀ ਬਣਨਾ।
ਜੁੜੇ ਵਾਲੀ ਦਾ ਸਿਰਾ ਵੀਡੀਓ ਆ ਰਹੀ ਸਿਰਾ।
ਹੋਰ ਉਹ ਤਾਂ ਬਾਲੀ, ਉਹ ਮੈਨੂੰ ਭੇਜਿਓ, ਮੈਂ ਹੀ ਪਾਉਂਗੀ। ਹਨਾ?
ਆਹੋ ਤੇ ਤੂੰ ਪਾਲੀ ਹੁਣ ਟੈਗ ਕਰਦੀ ਮੈਂ।
ਉਹ ਤੇ ਉੱਤੇ ਤੇ ਮੈਂ ਮਿਲੀਅਨ ਫੋਲੋਅਰ ਹੋ ਜਾਣੇ।
ਉਹ ਚ ਮੈਂ ਤੁਹਾਨੂੰ ਟੈਗ ਕਰਾਂਗੀ, ਤੁਹਾਨੂੰ ਤੇ ਅਮਨ ਨੂੰ।
ਆਹੋ ਹਾਂ, ਬਸ ਉਹ ਟੈਗ ਕਰ ਦਿਓ।
ਹਾਂ, ਤੇ ਟਾਈਮ ਲਓ ਜੀ, ਰਾਤ ਦੇ ਤਕਰੀਬਨ ਦਸ ਵੱਜ ਚੁੱਕੇ ਨੇ ਤੇ ਅਜੇ ਅਸੀਂ ਇਹ ਚੱਲੀਆਂ ਨੇ ਬੁਟੀਕ 'ਚ ਤੇ ਨਹੀਂ ਮੈਂ ਯੂਨੀਫਾਰਮ ਪ੍ਰੈਸ ਕਰਨ ਚੱਲੀ ਆ।
ਉਹਦਾ ਅਸੀਂ ਬੁਟੀਕ 'ਚ ਚੱਲੀਆਂ ਵਾਂ, ਆ ਜਾ ਤੂੰ ਵੀ ਆ ਜਾ। ਨਹੀਂ, ਇੱਥੇ ਲਾ ਲੈ ਸਾਹਮਣੇ ਏਸੀ ਲਾ।
ਬੱਚਿਆਂ ਦਾ ਪਤਾ ਕਿ ਮੌਸਮ ਅੱਜ ਕੱਲ ਮਿੰਟਾਂ 'ਚ ਹੀ ਖਰਾਬ ਹੋ ਜਾਂਦਾ। ਦੀਦੀ, ਤੇ ਉਹਦੇ ਨਾਲ ਤੇ ਟੀ-ਸ਼ਰਟ ਦੇ ਨਾਲ ਮੈਚ 'ਚ ਮੇਰੇ ਕਰੋਕਸ ਨੇ ਦਮੂ ਵਾਲੇ।
ਮੈਨੂੰ ਦੇ ਨਾ ਫਿਰ, ਮੈਂ ਪਾਨੀ ਆ।
ਅੱਛਾ,
ਭਾਈ ਪੱਖੇ ਸਾਈਡ ਤੇ ਲਾ ਸਾਰੇ ਇਕੱਠੇ ਕਰਕੇ।
ਏਸੀ ਲਾ ਪਹਿਲਾਂ ਪੱਖਾ।
ਏਸੀ ਲਾ, ਪੱਖਾ ਚਲਾ ਦੇ, ਏਸੀ ਨੂੰ ਪੱਖਾ ਚਲਾਵਾਂਗੇ।
ਲੈ ਹੈ ਕਿੱਡੀ ਖਰਾਬ ਹੈ।
ਨਹੀਂ, ਅੱਜ ਕਸਟਮਰ ਨਹੀਂ ਨਾ ਹੈਗਾ ਕੋਈ।
ਨਹੀਂ ਨਹੀਂ, ਤੂੰ ਏਸੀ ਲਾ।
ਅੱਜ ਨਹੀਂ ਮੀਟਰ ਬਿੱਲ ਬੁੱਕ।
ਆਹੋ, ਹੋਰ ਕੀ ਇਹ ਤੇ ਸਹੀ ਗੱਲ ਹੈ ਤੇ ਇਹ
ਇਹ ਗਲਤ ਗੱਲ ਹੈ।
ਚਾਰ ਚਾਰ ਛਿੱਲੜਾ ਬਚਾ ਲਓ ਤੇ ਬਸ।
ਸਰਾਸਰ ਸਹੀ ਗੱਲ ਹੈ ਇਹ। ਹੋਰ ਚਾਰ ਲੜਾਂ ਬਚਾ ਲਓ ਜੇ ਬਚਦੀਆਂ।
ਇਹਦੀ ਹਮਾਮੀ ਫਾਮੀ ਭਰਨ ਡਈ ਤੂੰ। ਉਹ ਗਾਇਸ, ਹੁਣ ਇੱਥੇ ਬਹਿ ਕੇ ਤੇ ਕੱਲ ਨੂੰ ਆਉਣਗੇ ਘੈਂਟ ਘੈਂਟ ਸੂਟ ਵੀਡੀਓ 'ਚ, ਪਰਸੋਂ ਆਉਣਗੇ ਤੁਹਾਡੇ ਕੋਲ, ਕੱਲ ਆ ਜਾਣਗੇ ਤੁਹਾਡੇ ਕੋਲ।
ਹੂੰ ਦੀਦੀ ਅੱਜ ਸੋਨੂ ਸੀਤੋ ਦੀ ਐਕਟਿੰਗ ਕਰ ਕਰਕੇ ਉਹੀ ਐਕਸ਼ਨ ਮਾਰੀ ਜਾ ਰਹੀ।
ਸੋਨੂ ਨੂੰ ਸੋਨੂ ਦੀਦੀ ਨਾਲ ਮਿਲਾ ਕੇ ਲਿਆਉਣੇ।
ਤੇ ਦੀਦੀ ਕੋਈ ਚੱਕਰ ਨਹੀਂ ਹੈਗਾ, ਕੋਈ ਅਭੀ ਨਬੀ ਹੋ ਜੇ ਤੇ ਮੈਨੂੰ ਫੋਨ ਕਰ ਦਿਓ, ਮੈਂ ਆ ਜਾਂਗੀ।
ਸੋਨੂੰ, ਡਰਨ ਦੀ ਲੋੜ ਨਹੀਂ, ਸੂਟ ਵੀ ਤਾਂ
ਸੂਟ ਵੀ ਤੇ ਸੋਹਣੇ ਸੀ ਤੇ ਤਾਂ ਹੀ ਤੇ
ਨਹੀਂ ਖਾ
ਸੋਹਣੇ ਹੀ ਸੋਹਣ।
ਵੀਡੀਓ ਪਾਉਣੀ ਸੀ ਤੇ ਸੋਹਣੇ ਸੀ ਤੇ ਸੂਟ ਵੀ ਤੇ।
ਨਹੀਂ ਖਾਨਾ ਬਦੋਛ ਨੇ ਫਿਰ ਵਧੀਆ ਵੀ ਤੇ ਸੀਤੇ ਆ ਤੇ ਹੁਣ ਫਿਰ ਤੈਨੂੰ ਵੀ ਤੇ ਦਵਾਂਗੇ ਹੀ ਸੂਟ ਸੀਗੇ ਤੇ ਫਿਰ ਮਹਿੰਗੇ ਵੀ ਤੇ ਹੁੰਦੇ ਆ ਤੇ ਮਿਹਨਤ ਵੀ ਤੇ ਕੀਤੀ ਹੁੰਦੀ ਆ ਤੇ ਫਿਰ।
ਹੋਰ ਮਹਿੰਗੇ।
ਓ ਹੋ ਹੋ।
ਹਾਏ ਰੱਬਾ, ਨਹੀਂ ਇਹ ਸੰਭੋ ਨਹੀਂ ਸਾਰਾ ਕੁਝ ਇੱਥੋਂ।
ਗਗਨ, ਦੱਸ ਦੀ ਕਿਹੜਾ ਨੰਬਰ ਕਰਨਾ।
ਆ ਜਾਓ ਨਾਲ ਵੀ ਕਿੱਦਾਂ ਕਰੀਏ, ਸਮਝ ਨਹੀਂ ਆਉਂਦੀ।
ਆਪਾਂ ਤੇ ਚੱਲੇ ਆਪਣੀ ਡਿਊਟੀ ਕਰਨ।
ਏਸੀ ਲਾ ਦੇ ਅਮਨ।
ਨਹੀਂ, ਠੀਕ ਹੈ।
ਪੱਖਾ ਚੱਲਣ ਤੇ ਦਿਆ, ਬੂਹਾ ਖੋਲ ਕੇ ਰੱਖੋ, ਮੈਂ ਆਪਣਾ ਏਸੀ ਚੱਲਣ ਦਿਆ, ਉਹਨੂੰ ਛੱਡ ਦਿੰਨੀ ਆ ਖੁੱਲਾ ਕਮਰਾ।
ਬਸ ਛੱਡ ਦੇ ਫਿਰ।
ਹੋਰ।
ਅੱਛਾ।